आओ बसाएं मन मंदिर में झांकी सीताराम की, जिसके मन में राम नहीं वो काया है किस काम की। जय जय सिया राम, जय जय सिया राम।
ਤਾਂ ਮੂਰਤੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਅੱਜ ਇੱਕ ਦਿਨ ਰਹਿ ਗਿਆ। 550 ਸਾਲਾਂ ਦਾ ਇੰਤਜ਼ਾਰ ਖਤਮ ਹੋ ਗਿਆ ਤੇ ਅਸੀਂ ਅਯੋਧਿਆ 'ਚ ਇਸ ਵੇਲੇ ਅਯੋਧਿਆ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਯੋਧਿਆ ਦੇ ਵਿੱਚ ਇੱਕ ਦਿਨ ਪਹਿਲਾਂ ਕੀ ਹੋ ਰਿਹਾ ਹੈ। ਅੱਜ ਭਗਤ ਨੱਚ ਰਹੇ ਨੇ, ਟੱਪ ਰਹੇ ਨੇ ਡਮਰੂ ਦੀ ਥਾਪ ਦੇ ਉੱਤੇ। ਇੱਥੇ ਕਹਿ ਸਕਦੇ ਹੋ ਕਿ ਰਾਮ ਭਗਤਾਂ ਦੇ ਵੱਲੋਂ ਨਾਅਰੇ ਮਾਰੇ ਜਾ ਰਹੇ ਨੇ।
ਜੈ ਸ਼੍ਰੀ ਰਾਮ,
ਕਿਧਰੇ ਜੈਘੋਸ਼ ਹੋ ਰਿਹਾ ਹੈ, ਕਿਤੇ ਨੱਚ ਟੱਪ ਰਹੇ ਬਾਬੇ ਤੁਸੀਂ ਵੇਖ ਸਕਦੇ ਹੋ। ਸਾਧੂ ਸੰਤਾਂ ਦੇ ਵੱਲੋਂ ਇੱਥੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਜਾ ਰਹੇ ਨੇ। ਇਹ ਤਸਵੀਰਾਂ ਨੇ ਅਯੋਧਿਆ ਦੀਆਂ। ਅਯੋਧਿਆ ਅੱਜ ਇੱਕ ਦਿਨ ਰਹਿ ਗਿਆ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਤੇ ਇੱਥੇ ਇਹ ਮਾਹੌਲ ਬਣਿਆ ਹੋਇਆ ਹੈ, ਜਿਸ ਤੇ ਤਸਵੀਰਾਂ ਅੱਜ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇਹਨਾਂ ਤਸਵੀਰਾਂ 'ਚ ਵੇਖ ਸਕਦੇ ਹੋ, ਤੁਸੀਂ ਇਹਨਾਂ ਤਸਵੀਰਾਂ 'ਚ ਵੇਖ ਸਕਦੇ ਹੋ। ਤੁਹਾਨੂੰ ਰੰਗੋਲੀ ਦੇ ਕਰਨ ਦਿਖਾਉਂਦੇ ਆ ਕਿੱਥੇ ਰੰਗੋਲੀ ਬਣਾਈ ਜਾ ਰਹੀ ਹੈ। ਸਵਾਗਤਮ ਲਿਖਿਆ ਗਿਆ ਇਸ ਰੰਗੋਲੀ ਦੇ ਉੱਤੇ। ਸਵਾਗਤ ਕੀਤਾ ਜਾ ਰਿਹਾ ਹੈ ਪ੍ਰਭੂ ਰਾਮ ਦਾ। ਇਹ ਸਵਾਗਤ ਹੋ ਰਿਹਾ ਹੈ ਪ੍ਰਭੂ ਰਾਮ ਦਾ, ਜਿਸ ਦੀਆਂ ਤਸਵੀਰਾਂ ਤੁਸੀਂ ਇਸ ਵੇਲੇ ਵੇਖ ਪਾ ਰਹੇ ਹੋ। ਸਵਾਗਤ, ਇੱਕ ਦਿਨ ਦੇ ਇੰਤਜ਼ਾਰ, ਕੁਝ ਕਹਿ ਸਕਦੇ ਹੋ ਕਿ ਸਮਾਂ ਰਹਿ ਗਿਆ ਜਦੋਂ ਭਗਵਾਨ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋ ਜਾਵੇਗੀ। ਇਸੇ ਵਿਚਕਾਰ ਹੁਣ ਤੁਹਾਨੂੰ ਲੈ ਚੱਲਦੇ ਹਾਂ ਦੂਜੇ ਪਾਸੇ, ਜਿੱਥੇ ਯੂਪੀ ਪੁਲਿਸ ਦਾ ਬੈਂਡ ਮੌਜੂਦ ਹੈ। ਉੱਥੇ ਯੂਪੀ ਪੁਲਿਸ ਦੇ ਵੱਲੋਂ ਆਪਣੇ ਢੰਗ ਦੇ ਨਾਲ, ਅਨੋਖੇ ਢੰਗ ਨਾਲ ਪ੍ਰਭੂ ਰਾਮ ਦੀ ਉਸਤਤ ਕੀਤੀ ਜਾ ਰਹੀ ਹੈ। ਪਰ ਇੱਥੇ ਕੁਝ ਔਰਤਾਂ ਤੁਹਾਡੀ ਸਕਰੀਨ ਤੇ ਦਿਖਾ ਦਿੰਦੇ ਆ, ਔਰਤਾਂ ਦੇ ਵੱਲੋਂ ਪ੍ਰਭੂ ਰਾਮ ਦੇ ਜੈਕਾਰਿਆਂ ਦੇ ਵਿਚਕਾਰ ਨੱਚਿਆ ਟੱਪਿਆ ਜਾ ਰਿਹਾ ਹੈ। ਇਸ ਵੇਲੇ ਤੁਸੀਂ ਵੇਖ ਸਕਦੇ ਹੋ।
जिसके मन में राम नहीं वो आया है किस काम की। आओ बसाएं मन मंदिर में जागी सीता राम की, जिसके मन में राम नहीं वो काया है किस काम की। जय जय सिया राम, जय जय सिया राम, जय जय सिया राम।
भाई, एक भजन तो और बनता है यहाँ पे।
एक भजन। भजन में राम का नाम न हो उस भजन को गाना ना चाहिए। जिस भजन में राम का नाम न हो उस भजन को गाना ना चाहिए। जय श्री राम।
ਤੇ ਤਸਵੀਰਾਂ ਨੇ ਅਯੋਧਿਆ ਧਾਮ ਦੀਆਂ। ਇਹਨਾਂ ਤਸਵੀਰਾਂ ਨਾਲ ਹੁਣ ਤੁਹਾਨੂੰ ਦੂਜੇ ਪਾਸੇ ਰੁਖ ਕਰਦੇ ਹਾਂ ਵੱਖ-ਵੱਖ ਟੋਲੀਆਂ ਦੇ ਵਿੱਚ।
बाग आज जाएंगे राम आएंगे, आएंगे आएंगे राम आएंगे, आएंगे आएंगे राम आएंगे, मेरी झोपड़ी के बाग आएंगे, आएंगे राम आएंगे, आएंगे आएंगे आएंगे, मेरी झोपड़ी के बाग आएंगे, आएंगे, मेरी झोपड़ी के बाग आज।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਅਯੋਧਿਆ ਦੇ ਰੰਗ ਦਿਖਾ ਰਹੇ ਹਾਂ, ਉਸ ਅਯੋਧਿਆ ਦੇ ਰੰਗ ਜਿੱਥੇ 550 ਸਾਲ ਬਾਅਦ ਇੱਥੇ ਮਾਤਾ ਇੱਕ ਮੌਜੂਦ ਹੈ। अम्मा, 550 साल बाद राम घर पे आ रहे हैं, कैसा लग रहा है?
अरे अब और 50 साल बाद राम राम, जमीन और आसमान का फर्क हो गया।
अयोध्या नगरी कैसी लग रही है?
अरे अब तो पूछो मत, अति आनंद अनुराग, अति आनंद कह नहीं सकती, मुंह से निकल ही नहीं सकती,
कोई मुख से बढ़ाई नहीं
कहाँ कहाँ से आए हो आप?
कहाँ तक बड़ाई करूं।
मैया, कहाँ से आए हो आप?
हरियाणा से।
हरियाणा से यहाँ पे आए हो।
हाँ हाँ,
और कभी सोचा था जिंदगी में रामलला की प्राण प्रतिष्ठा होगी और आप अयोध्या में होगे?
ये कहाँ सोचा था, इतने लोग पीछे मर गए, सब कुछ हुआ, उसे आ रहे हैं, लेकिन सबका दुआ यही था। भ्रमण कर रही हूँ, 2 साल हो गया, इसीलिए अब नर्मदा तक भ्रमण करते करते नर्मदा तक भ्रमण करके यहाँ आई हूँ।
जी, तो रामलला के दर्शन हुए?
हाँ, अरे रामलला तो हमारे अंदर विराज है, हर जगह विराजमान है, आप में है, कहाँ नहीं है रामलला।
जी
रामलला के दम पे तो पूरा भारत भ्रमण कर रही हूँ, रामलला के दम पे ही वही तो मैं संभाल रहे, अकेले भ्रमण कर रही हूँ, अकेले, मेरे साथ कोई नहीं है।
जी, अकेले घूम रहे हो?
हाँ, अकेले भ्रमण, अकेले यात्रा और सब कुछ करती हुई यहाँ आई हूँ।
अम्मा, उम्र कितनी हो गई आपकी?
अरे हो गई होगी 65-70 के लगभग होंगी।
अच्छा, लेकिन अब भी दिल में जुनून है रामलला के दर्शनों के बाद।
हाँ, अरे अभी तो जवान को हरा दूं।
जी जी।
अरे जवान भी हर जाएंगे, हमारे मेरे प्रभु की कृपा है। जय श्री राम, जय श्री राम, जय श्री राम।
की कृपा है राम।
कृपा है। जय जय श्री राम, जय जय श्री राम।
ਤਾਂ ਬਿਲਕੁਲ ਤੁਹਾਨੂੰ ਰੰਗ ਦਿਖਾ ਰਹੇ ਹਾਂ ਅਯੋਧਿਆ ਦੇ। ਤੁਹਾਨੂੰ ਹੁਣ ਹੋਰ ਪਾਸੇ ਲੈ ਚੱਲਦੇ ਹਾਂ ਇਹਨਾਂ ਤਸਵੀਰਾਂ ਵਿਚਕਾਰ। ਫਿਲਹਾਲ ਤੁਹਾਨੂੰ ਲੈ ਚੱਲਦੇ ਹਾਂ ਦੂਜੇ ਇਹਨਾਂ ਤਸਵੀਰਾਂ ਨਾਲ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅਯੋਧਿਆ ਦੇ ਰੰਗਾਂ 'ਚ ਲੈ ਚੱਲਦੇ ਹਾਂ, ਅਯੋਧਿਆ ਦੇ ਰੰਗਾਂ 'ਚ ਲੈ ਚੱਲਦੇ ਹਾਂ। ਇਹਨਾਂ ਤਸਵੀਰਾਂ ਨੂੰ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਰਾਮ ਭਗਤ ਨੱਚ ਰਹੇ ਨੇ, ਝੂਮ ਰਹੇ ਨੇ। ਇੱਥੇ ਕਹਿ ਸਕਦੇ ਹੋ ਉਤਸਵ ਮਨਾਇਆ ਜਾ ਰਿਹਾ ਹੈ। ਦੀਵਾਲੀ ਤੋਂ ਠੀਕ ਐਨ ਪਹਿਲਾਂ ਦੀਵਾਲੀ ਵਰਗਾ ਮਾਹੌਲ ਹੈ। ਇਹਨਾਂ ਤਸਵੀਰਾਂ ਵਿਚਕਾਰ ਕੁਝ ਲੋਕ ਪਹੁੰਚੇ ਨੇ, ਸਕੇਟਿੰਗ ਕੀਤੀ ਜਾ ਰਹੀ ਹੈ ਇੱਥੇ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਰਾਮ ਨਾਮ ਦੇ ਜੈਕਾਰਿਆਂ ਦੇ ਨਾਲ ਜੋ ਸਕੇਟਿੰਗ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਲੈ ਚੱਲਦੇ ਹਾਂ, ਅੰਦਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਤੇ ਇਹ ਤਸਵੀਰ ਹੈ ਜਿੱਥੇ ਰਾਮ ਭਗਤਾਂ ਦੇ ਵੱਲੋਂ ਸਕੇਟਿੰਗ ਇੱਥੇ ਕੀਤੀ ਜਾ ਰਹੀ ਹੈ। ਰਾਮਪਥ ਤੇ ਜਾਣਾ ਇਹਨਾਂ ਨੇ ਤੇ ਰਾਮਪਥ ਵੱਲ ਨੂੰ ਜਾ ਰਹੇ ਨੇ। ਫਿਲਹਾਲ ਤਸਵੀਰ ਤੁਹਾਡੀ ਸਕਰੀਨ ਤੇ ਦਿਖਾ ਦਿੰਦੇ ਆ। ਨੱਚ ਰਹੇ, ਟੱਪ ਰਹੇ, ਗਾ ਰਹੇ ਭਗਤਾਂ ਦੇ ਵੱਲੋਂ ਵੱਖ-ਵੱਖ ਦੇਸ਼ ਦੇ ਹਿੱਸਿਆਂ ਚੋਂ ਆਏ ਨੇ। ਉੱਥੇ 70 ਸਾਲ ਦੀ ਮਹਿਲਾ ਮਿਲਦੀ ਹੈ, ਕਹਿੰਦੀ ਜੋਸ਼ ਜਵਾਨੀ ਤਾਂ ਹੁਣ ਚੜ੍ਹੀ ਹੈ ਅਯੋਧਿਆ ਧਾਮ ਪਹੁੰਚ ਕੇ। ਤੇ ਤਸਵੀਰ ਤੁਹਾਨੂੰ ਅਯੋਧਿਆ ਦੇ ਲਤਾ ਮੰਗੇਸ਼ਕਰ ਚੌਂਕ ਦੀ ਹੈ, ਰਾਮਪਥ ਦੀਆਂ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ। ਜੈ ਸ਼੍ਰੀ ਰਾਮ ਦੇ ਹੱਥ ਦੇ ਵਿੱਚ ਬੈਨਰ, ਝੰਡੇ ਫੜੇ ਨੇ ਤੇ ਝੰਡੇ ਲਹਿਰਾਏ ਜਾ ਰਹੇ ਨੇ ਇਸ ਰਾਮਪਥ ਦੇ। ਇਹ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋ। ਫਿਲਹਾਲ ਇਹਨਾਂ ਤਸਵੀਰਾਂ ਨਾਲ ਤੁਹਾਨੂੰ ਹੁਣ ਫਿਰ ਅਯੋਧਿਆ ਦੇ ਉਹਨਾਂ ਰੰਗਾਂ ਲੈ ਚੱਲਦੇ ਹਾਂ। ਇਹ ਤੁਸੀਂ ਪਿੱਛੇ ਵੇਖ ਸਕਦੇ ਹੋ, ਇੱਕ ਵਾਰ ਤੁਹਾਨੂੰ ਚੌਂਕ ਦਿਖਾ ਦਿੰਦੇ ਹਾਂ। ਇਹ ਚੌਂਕ ਹੈ ਅਯੋਧਿਆ ਦਾ ਉਹ ਚੌਂਕ ਜਿਹਨੂੰ ਲਤਾ ਮੰਗੇਸ਼ਕਰ ਚੌਂਕ ਕਿਹਾ ਜਾਂਦਾ ਹੈ। ਲਤਾ ਮੰਗੇਸ਼ਕਰ ਦੀ ਯਾਦ 'ਚ ਬਣਾਇਆ ਗਿਆ ਇਹ ਚੌਂਕ। ਇੱਥੇ ਵੀਨਾ ਲਗਾਈ ਗਈ ਹੈ ਜਿਸ ਦੇ ਉੱਤੇ ਦੇਵੀ ਦੇ ਅਲੱਗ-ਅਲੱਗ ਅਵਤਾਰ ਬਣੇ ਹੋਏ ਨੇ। ਇਸ ਦੀ ਵੀਨਾ ਦੇ ਉੱਤੇ ਬਣਾਈ ਗਈਆਂ ਤਸਵੀਰਾਂ ਦੇ ਵਿੱਚ ਸਾਫ਼ ਉਸ ਝਲਕ ਨਜ਼ਰ ਆ ਰਹੀ ਹੈ ਅਯੋਧਿਆ ਦੀ, ਜਿਸ ਅਯੋਧਿਆ ਨਗਰੀ ਨੂੰ ਪਾਵਨ ਪਵਿੱਤਰ ਮੰਨਿਆ ਜਾਂਦਾ ਹੈ। ਭਗਵਾਨ ਰਾਮ ਦੀ ਜਨਮ ਭੂਮੀ ਮੰਨੀ ਜਾਂਦੀ ਹੈ ਅਯੋਧਿਆ ਨਗਰੀ। ਫਿਲਹਾਲ ਇਸੇ ਵਿਚਕਾਰ ਤੁਹਾਨੂੰ ਤਸਵੀਰਾਂ ਦੇ ਨਾਲ ਦੱਸ ਦਈਏ ਕਿ ਇੱਥੇ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕਰ ਦਿੱਤੇ ਗਏ ਨੇ। ਅੱਜ ਅਯੋਧਿਆ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬਾਹਰੀ ਲੋਕਾਂ ਦਾ ਪ੍ਰਵੇਸ਼ ਬੰਦ ਕਰ ਦਿੱਤਾ ਜਾਵੇਗਾ। ਸਿਰਫ ਜਿਨ੍ਹਾਂ ਕੋਲ ਕਾਰਡ ਮੌਜੂਦ ਹੈ ਜਾਂ ਐਂਟਰੀ ਪਾਸ ਜਿਨ੍ਹਾਂ ਕੋਲ ਮੌਜੂਦ ਹੈ, ਉਹਨਾਂ ਨੂੰ ਅਯੋਧਿਆ ਜਾਣ ਦੀ ਇੱਥੋਂ ਮਨਜ਼ੂਰੀ ਹੋਵੇਗੀ। ਫਿਲਹਾਲ ਇਹਨਾਂ ਤਸਵੀਰਾਂ ਨਾਲ ਤੁਸੀਂ ਮੈਨੂੰ ਦਿਓ ਇਜਾਜ਼ਤ। ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ। ਕੈਮਰਾਮੈਨ ਮੋਨੂ ਦੇ ਨਾਲ ਮੈਂ ਦਿਲਸ਼ੇਰ ਸਿੰਘ ਚੋਪੜਾ, jagbani ਟੀਵੀ।